ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਆਪਾਂ ਪਿੰਡ ਖੜੇ ਹੈਗੇ ਚੱਠਾ ਸੇਖਵਾਂ, ਤਹਿਸੀਲ ਸੁਨਾਮ, ਸੰਗਰੂਰ ਦੇ ਨੇੜੇ ਬਾਈ। ਕਿਸਾਨ ਵੀਰ ਦੇ ਲਈ ਤਿੰਨ ਅ, ਕੰਬਾਈਨਾਂ ਸੇਲ ਦੇ ਵਾਸਤੇ ਨੇ ਤੇ ਬਾਬਾ ਜੀ ਨਾਲ ਗੱਲ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਬਾਬਾ ਜੀ, ਨਾਂ ਦੱਸ ਦਿਓ ਪਹਿਲਾਂ ਆਪਣਾ।
ਬਲਵੀਰ ਸਿੰਘ ਜੀ।
ਠੀਕ ਹੈ ਜੀ, ਪਿੰਡ ਦੱਸ ਦਿਓ ਜੀ ਆਪਣਾ ਇੱਕ ਵਾਰ ਪਹਿਲਾਂ।
ਚੱਠੇ ਸੇਖਵਾਂ।
ਚੱਠਾ ਸੇਖਵਾਂ, ਜ਼ਿਲ੍ਹਾ ਸੰਗਰੂਰ ਆਪਣਾ, ਹਨਾ ਜੀ?
ਜ਼ਿਲ੍ਹਾ ਸੰਗਰੂਰ।
ਸੁਨਾਮ ਦੇ ਨੇੜੇ ਜਮਾਂ।
ਹਾਂ।
ਠੀਕ ਹੈ ਜੀ। ਕਿੰਨੇ ਕੰਬਾਈਨਾਂ ਨੇ ਅੱਜ ਆਪਾਂ ਲਵੇ ਜੀ?
ਤੈਨੂੰ
ਤਿੰਨ ਕੰਬਾਈਨਾਂ ਨੇ ਜੀ। ਠੀਕ ਹੈ ਜੀ। ਤੇ ਕਿਵੇਂ ਘਰ ਦੀਆਂ ਕੰਬਾਈਨਾਂ ਕਿ ਮਤਲਬ ਕਿਵੇਂ ਲਈਆਂ ਹੋਈਆਂ ਆਪਣੀ ਇਹ?
ਇਹ ਆਪਣੀਆਂ ਆਪਣਾ ਵਪਾਰ ਦਾ ਕੰਮ ਆ।
ਵਪਾਰ ਦੀ ਕੰਮ ਆ ਜੀ ਆਪਣਾ।
ਹਾਂ, ਆਉਂਦੇ ਆਂਦੀ ਰਹਿੰਦੀ ਨੇ।
ਠੀਕ ਹੈ ਜੀ, ਆਉਂਦੇ ਜਾਂਦੇ ਰਹਿੰਦੇ ਨੇ ਮਤਲਬ ਆਪਣੇ ਲਵੇ। ਠੀਕ ਹੈ ਜੀ।
ਇਹ ਪੰਦਰਾਂ ਮਾਡਲ ਆ।
ਇਹਦੇ ਬਾਰੇ ਗੱਲ ਕਰ ਲੈਣੇ। ਆਈ ਸ਼ੇਅਰ ਦੀ ਹੈ ਜੀ ਇਹ?
ਹਾਂ, ਇਸ ਤਰ੍ਹਾਂ ਵਾਲਿਆਂ ਦੀ।
ਆਈਸ਼ਰ ਵਾਲਿਆਂ ਦੀ ਜੀ। ਠੀਕ ਹੈ ਜੀ, ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ ਆ, ਨਾਲ ਦੀ ਪੰਦਰਾਂ ਦੀ, ਇਹਦੇ ਟਾਇਰ ਟੱਪੇ ਨੇ।
ਠੀਕ ਹੈ। ਠੀਕ ਹੈ ਜੀ, ਟਾਇਰ ਵੀ ਸੋਹਣੇ ਪਏ ਨੇ, ਹਨਾ ਜੀ?
ਹਾਂ, ਟਾਇਰ ਵਧੀਆ ਪਏ ਨੇ।
ਵਾਹ ਜੀ ਵਾਹ ਜੀ ਵਾਹ।
ਲੋਕਲ ਚੱਲੀ ਗਈ ਆ।
ਲੋਕਲ ਚੱਲੀ ਹੈ ਜੀ। ਅ, ਪੰਜਾਬ ਦੇ ਵਿੱਚ ਹੀ ਚੱਲੀ ਹੈ ਮਤਲਬ ਜੀ ਲੋਕਲ?
ਨਾ, ਪੰਜਾਬ ਚ ਅੱਜ ਤਾਂ ਹਰਿਆਣੇ ਚ ਹੋਈ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਵਾਹ ਜੀ ਵਾਹ। ਇੰਜਨ ਜਿਹੜਾ ਜੀ ਇਹਦੇ?
ਇਹਦੇ ਇੰਜਣ ਦਸ ਦਾ ਹੈਗਾ, ਵੱਡੇ ਸਾਈਜ਼ ਦਾ।
ਠੀਕ ਹੈ ਠੀਕ ਹੈ। ਉਹ ਰੰਗ ਪੇਂਟ ਦੀ ਰੇਜ ਨਾਲ ਪਈ ਹੈ ਸਾਰੀ, ਹਨਾ ਜੀ?
ਹਾਂ, ਰੀਜਨ ਦਾ ਦੇ ਨਾਲ। ਇਹ ਝੋਨੇ ਦੇ ਘੱਟ ਚੱਲੀ ਹੋਈ ਆ।
ਵਾਹ ਜੀ ਵਾਹ ਵਾਹ। ਠੀਕ ਹੈ ਜੀ, ਠੀਕ ਹੈ।
ਝੋਨੇ ਦਾ ਇਹਨੇ ਇੱਕ ਦੋ ਸੀਜ਼ਨ ਹੀ ਲਾਏ ਨੇ, ਬਾਕੀ ਕਣਕ ਦੀ ਚੱਲੀ ਹੋਈ ਆ।
ਕਣਕ ਦੀ ਲਾਈ ਹੈ ਜੀ ਬੱਕੇ ਦੀ। ਬੈਲਟਾਂ ਵਗੈਰਾ ਦਾ ਕੰਮ?
ਆਹ ਜਿਹੜਾ ਸਾਫ ਸਾਫ ਪਿਆ ਕਿਤੇ ਟਾਕੀ ਪਤਾ ਕਿਤੇ।
ਵਾਹ ਜੀ ਵਾਹ ਜੀ ਵਾਹ। ਪਿਛਲੇ ਟਾਇਰ ਵੀ ਸੋਹਣੇ ਪਏ ਨੇ, ਹਨਾ ਜੀ?
ਹਾਂ, ਨਾਲ ਦੀ ਨਾਲ ਦੀ ਨਾਲ
ਪਿਛਲੇ ਨਾਲ ਦੇ ਨੇ ਇਹਦੇ ਜੀ? ਠੀਕ ਹੈ ਜੀ, ਠੀਕ ਹੈ ਠੀਕ ਹੈ। ਤੇ ਬੈਲਟਾਂ 'ਚ ਇੰਨਾ ਕੰਮ ਸਾਰਾ ਹੋਇਆ ਹੋਇਆ, ਹਨਾ ਜੀ?
ਹਾਂ, ਸਾਰਾ ਕੰਮ ਮੇਰੀ ਆਪਣੀ ਚਲਾਈ ਹੋਈ, ਆਪਣਾ ਸੀਜ਼ਨ ਲਾਇਆ ਹੋਇਆ।
ਹੱਥੀਂ ਚਲਾਈ ਆਪਣੇ ਰੇੜੀ, ਹਨਾ ਜੀ?
ਹਾਂ ਹਾਂ, ਫਿਰ ਵੀ ਅਸੀਂ ਆਪ ਹੀ ਕਰੀ ਸੀ।
ਵਾਹ ਜੀ। ਠੀਕ ਹੈ ਜੀ। ਕੈ ਮਾਡਲ ਸੀ ਆਪਣੇ ਜੀ ਇਹ?
ਪੰਦਰਾਂ ਪੰਦਰਾਂ।
ਪੰਦਰਾਂ ਮਾਡਲ। ਕੀ ਮਾਨ ਹੈ ਪਤਾ ਜੀ?
ਇਹਦਾ ਅੱਠ ਲੱਖ ਰੁਪਏ ਜਹਾਨ ਆ ਜਾ।
ਅੱਠ ਲੱਖ ਰੁਪਏ, ਹਾਂ ਨਾ ਜੀ।
ਹਾਂ,
ਠੀਕ ਹੈ ਜੀ, ਠੀਕ ਹੈ। ਮੌਕੇ ਤੇ ਥੋੜਾ ਮੋਟਾ ਬਣਦਾ ਕਰ ਵੀ ਦੇਵਾਂਗੇ ਚਲੋ।
ਚਲੋ ਐ ਤਾਂ ਪੰਜ ਦਾ ਹੋਈ ਜਾਂਦਾ।
ਹਾਂਜੀ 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 ਹਾਂਜੀ।
ਉਹ ਜਾਣੀ ਆਪਾਂ ਉਹ ਭਕਾਈ ਵਾਲਾ ਰੇਟ ਨਹੀਂ ਹੈਗਾ ਵੀ ਮੰਗ ਲਈਏ ਨੌ ਮਗਰੋਂ ਦੇ ਦਈਏ ਅੱਠ ਦੀ, ਉਹਦਾ ਨਹੀਂ, ਉਹ ਫਰਕ ਨਹੀਂ।
ਹਾਂਜੀ ਹਾਂਜੀ। ਜਿਹੀ ਚੀਜ਼ ਆ ਉਹ ਜਿਹਾ ਮੁੱਲ ਮੰਨਦੇ ਆ ਭਾਈ, ਉਹੋ ਜਿਹਾ ਮੁੱਲ।
ਹਾਂ, ਉਹ ਜਾ।
ਠੀਕ ਹੈ। ਗਾਹਾਂ ਕਿਹੜਾ ਜੀ?
ਹਾਂ, ਇਹਦਾ ਥ੍ਰੈਸ਼ਰ ਪਿਆ। ਆ ਜੀ
ਆਹ ਅੱਛਾ ਜੀ, ਠੀਕ ਹੈ ਠੀਕ ਹੈ। ਵਾਹ ਜੀ ਵਾਹ ਜੀ। ਤੇ ਗਾਹਾਂ ਕੀ ਆਪਣੇ ਐਚ ਆਰ ਨੌ ਸੌ ਪਚਾਸੀ।
ਹਾਂ, ਇਹ ਚਾਰ ਲੱਖ ਦੀ ਚੌਵੀ ਕਰਦਾ ਸੀ।
ਇਹ ਚੌਵੀ ਮਾਡਲ ਆ ਜੀ। ਟਾਇਰ ਟੂਰ ਤਾਂ ਜਮੀ ਨਵੇਂ ਪਏ ਨੇ ਮਤਲਬ, ਹਨਾ ਜੀ?
ਹਾਂ, ਇਹਦਾ ਨਵੀਂ ਲੋਕ ਵੀ ਕਰਨੀ ਜਲੀਲ ਆ।
ਵਾਹ ਜੀ ਵਾਹ। ਚੌਵੀ ਮਾਡਲ ਹੈ ਨਾ ਜੀ?
ਵਧੀਆ।
ਠੀਕ ਹੈ ਜੀ। ਟਾਇਰ ਵੀ ਜਮਾ ਆਪਣੇ ਜੀ। ਵਾਹ ਜੀ ਵਾਹ।
ਆ ਪਿਆ ਪੰਜ ਦਾ।
ਇਹ ਤੇ ਕਿਹੜਾ ਇੰਜਨ ਹੈ ਜੀ?
ਇਹ ਤੇ ਜ਼ੀਰੋ ਦੋ ਆ।
ਜ਼ੀਰੋ ਦੋ ਹੈ ਜੀ।
ਹਾਂ, ਗਿਆਰਾਂ ਮਾਡਲ ਦਾ।
ਵਾਹ ਜੀ ਵਾਹ। ਗਿਆਰਾਂ ਮਾਡਲ ਆ ਜੀ। ਵਾਹ ਜੀ ਵਾਹ।
ਗਿਆਰਾਂ ਮਾਡਲ ਦਾ ਇੰਜਣ ਸਾਰਾ ਆਪਣਾ ਹੋਇਆ ਹੋਇਆ, ਜਿਵੇਂ ਆ ਬਰੋਡ ਦੇ ਉੱਤੇ ਆਏ ਆਪਾਂ ਨਵਾਂ ਲਾ ਕੇ ਦੇ।
ਨਵਾਂ ਲਾ ਹੀ ਦੇਵਾਂਗੇ। ਵਾਹ ਜੀ ਵਾਹ। ਬਾਕੀ ਸਾਰਾ ਕੰਮ ਹੋਇਆ, ਇੱਕ ਰੁਪਇਆ ਲਾਉਣ ਦੀ ਲੋੜ ਹੈ ਨਹੀਂ।
ਬਾਕੀ ਦਾ ਸਾਰੀ ਨਵੀਂ ਆ ਮਸ਼ੀਨ ਦਾ ਮਾਡਲ ਦਾ
ਨਵੀਂ ਖੜੀ। ਵਾਹ ਜੀ ਵਾਹ।
ਇਹਦਾ ਵੱਢ ਕੇ ਆ ਕੇ ਵੀ ਐਂ ਕਰਦੀ ਨੇ ਸਾਡੇ ਕੋਲ, ਫੇਰ ਨਹੀਂ ਪੈਂਦੀ ਤੇ ਇਹਨਾਂ ਦੇ।
ਹਾਂ ਜੀ, ਸਹੀ ਗੱਲ ਹੈ ਜੀ। ਵਾਹ ਜੀ ਵਾਹ। ਜਹੀ ਨਵੀਂ ਲੈ ਲਈ, ਜਹੀ ਆਪਾਂ ਤੋਂ ਲੈ ਲਈ, ਇੱਕ ਬਰਾਬਰ ਹੈ ਜੀ।
ਹਾਂ, ਇਹਦਾ ਜਮਾਂ ਨਵੀਂ ਆ ਮਸ਼ੀਨ।
ਠੀਕ ਹੈ। ਕੀ ਮਾਨ ਹੈ ਪਤਾ ਜੀ?
ਇਹ ਹਾਂ ਨਾ ਸਾਢੇ ਪੰਦਰਾਂ ਦੀ ਜਮਾ।
ਸਾਢੇ ਪੰਦਰਾਂ ਲੱਖ ਦੀ। ਠੀਕ ਹੈ ਜੀ। ਇਹ ਪੰਜਾਬ ਨੰਬਰ ਹੈ ਜੀ?
ਪੰਜਾਬ ਮੇਰੇ ਨਾਲ ਆ।
ਤੁਹਾਡੇ ਨਾਮ ਹੈ ਜੀ ਇਹ।
ਹਾਂ, ਸੰਗਰੂਰ ਦਾ ਨੰਬਰ।
ਠੀਕ ਹੈ ਜੀ। ਤੇ ਆ ਗਈ ਹਰਦੇਵ ਨੌ ਸੌ ਤੀਹ ਜੀ।
ਇਹ
ਇਹਦੇ ਬਾਰੇ ਦੱਸੋ ਮਾੜਾ ਜੀ।
ਇਹ ਵੀ ਨਾਲ ਦੀ ਟਾਇਰ ਨੇ, ਇਹ ਲੋਕਲ ਚੱਲੀ ਹੋਈ ਮਸ਼ੀਨ ਹੈ ਇਹ ਵੀ।
ਨਾਲ ਦੇ ਟਾਇਰ ਨੇ, ਲੋਕਲ ਚੱਲੀ ਹੈ।
ਸੋਲਾਂ ਮਾਡਲ ਦੀ ਮਸ਼ੀਨ ਆ।
ਸੋਲਾਂ ਮਾਡਲ ਹੈ ਜੀ। ਠੀਕ ਹੈ ਜੀ। ਬੈਟਰੀਆਂ ਨੇ ਜੀ?
ਬੈਟਰੀਆਂ ਉੱਤੇ ਨੇ।
ਜਮਾਂ ਜੀ। ਠੀਕ ਹੈ ਜੀ। ਪਿਛਲੇ ਟਾਇਰ ਵੀ ਨਾਲ ਦੇ ਨੇ ਜੀ?
ਨਾਲ ਨਾਲ ਦੀ ਤਾਂ ਉੱਤੇ ਮੁੱਕ ਇਹਦੇ ਆ ਕੱਟ ਥੋੜਾ ਜਿਹਾ।
ਵਾਹ ਜੀ ਵਾਹ। ਆਹ ਕਟਰ ਜੀ।
ਹਾਂ, ਸਾਰਾ ਇਹਦਾ ਕੱਟ ਕੰਮ ਹੋਇਆ ਹੋਇਆ ਇਹਦਾ।
ਠੀਕ ਹੈ ਜੀ।
ਫਰਸ਼ ਫੁਰਸ਼ ਸਾਰਾ ਨਵਾਂ ਲੱਗਿਆ, ਉੱਪਰ ਲੱਗੀ ਹੈ ਤੱਕ।
ਵਾਹ ਜੀ ਵਾਹ ਜੀ।
ਉਹ ਪਰਾਂ ਵੀ ਦਿਖਾ ਦੇ,
ਦਿਖਾ ਦਿੰਦਾ ਇੱਕ ਮਿੰਟ ਬਾਬਾ ਜੀ।
ਉੱਪਰ ਵੀ ਦਿਖਾ ਦੇ। ਆ ਜਾ, ਜਿਵੇਂ ਫਰਸ਼ਾਂ ਵਿੱਚੋਂ ਫਿੰਗਰਾਂ ਫੁੰਗਰਾਂ ਸਾਰਾ ਨਵਾਂ ਲੱਗਿਆ ਹੋਇਆ ਫਰਸ਼,
ਉਧਰ ਹੀ ਖਾ। ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਰੀਲ ਦਾ ਕੰਮ ਕਰੀ ਹੋਇਆ।
ਕਿਆ ਮਾਡਲ ਸੀ ਆਪਣੇ ਇਹ?
ਇਹ ਸੋਲਾਂ।
ਸੋਲਾਂ ਮਾਡਲ ਆ ਜੀ। ਤੇ ਕਿਹੜਾ ਇੰਜਨ ਹੈ ਜੀ?
ਇਹਦੇ ਹੈਗਾ ਆਹੀ ਆਪਣਾ ਸਾਦਾ ਚਾਰ ਸੌ ਡੇਢ ਹੁੰਦਾ।
ਠੀਕ ਹੈ, ਠੀਕ ਹੈ ਜੀ। ਤੇ ਠੀਕ ਹੈ ਜੀ। ਇਹਦਾ ਕੀ ਮਾਨ ਹੈ ਭਾਈ?
ਇਹ ਅੱਠ ਲੱਖ ਦੀ ਹੈਗੀ, ਹਾਂ ਨਾ ਜਾ।
ਹਾਂ ਨਾ ਅੱਠ ਲੱਖ ਦੀ।
ਹਾਂ,
ਠੀਕ ਹੈ ਜੀ, ਠੀਕ ਹੈ। ਕੰਬਾਈਨ ਆਪਣੇ ਲੋਕਲ ਚੱਲੀਆਂ ਹੋਈਆਂ ਸਾਰੀਆਂ, ਹਨਾ ਜੀ?
ਲੋਕਲੀ ਨੇ ਗਾ ਨਾਲ ਦੀ ਕਰ ਲੈਣੀ, ਸੋਲਾਂ ਮਾਡਲ ਦੇ ਟਾਇਰ ਕਿੱਥੇ ਨਾਲ ਦੇ ਹੁੰਦੇ ਨੇ।
ਇਹ ਤਾਂ ਹੈ ਜੀ, ਹਾਂ। ਟਾਇਰ ਕੰਡੀਸ਼ਨ ਵੀ ਬੜੀ ਸੋਹਣੀ ਪਈ।
ਚੱਕ ਲੈਂਦੇ ਨੇ ਜਿਹੜੀਆਂ ਬਾਹਰ ਬੂਰ ਜਾਂਦੀਆਂ ਨੇ।
ਬਾਕੀ ਉਹ ਰੇਤਾ ਵਗੈਰਾ ਪੈ ਰਿਹਾ, ਉਹ ਕੰਬਾਈਨਾਂ ਸੋਹਣੀਆਂ ਨੇ ਆਪਣੀਆਂ।
ਹਾਂ, ਉਹ ਤਾਂ ਮਸ਼ੀਨ ਦੇ ਅੰਦਰ ਖੜੀਆਂ ਨੇ।
ਵਾਹ ਜੀ ਵਾਹ। ਤੇ ਸਾਰੇ ਦਾ ਮਤਲਬ ਕੋਈ ਫਿਕਸ ਰੇਟ ਨਹੀਂ ਹੈ, ਮੌਕੇ ਥੋੜਾ ਮੋਟਾ ਮਾਣ ਤਾਣ ਕਰਾਂਗੇ।
ਬਸ ਮੰਨਦਾ ਨਹੀਂ ਆ ਬਾਈ ਮੈਂ ਜੇ ਹੁਣ ਕੋਈ ਤੈਨੂੰ ਦੱਸਾਂ ਵੀ ਨੌ ਮੰਗ ਕੇ ਅੱਠ ਦੇ ਦੀ ਨੌ, ਉਹ ਉਹ ਕੰਮ ਨਹੀਂ, ਪੰਜ ਚਾਰ ਦੇ ਉਹਦਾ ਹੋਊਗਾ।
ਚੰਗਾ ਜੀ। ਹਾਂ, ਉਹ ਹੁਣ ਇੰਨਾ ਨਹੀਂ ਹੋਣਾ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ। ਜਿਹੇ ਜਿਹਾ ਮਤਲਬ ਆਉਣੇ ਦਾ ਤੇਲ ਪਾਣੀ ਦਾ ਹੋ ਜੂ ਬਸ ਜੀ।
ਹਾਂ ਹਾਂ, ਉਹਨਾਂ ਕੋਲ।
ਠੀਕ ਹੈ, ਠੀਕ ਹੈ। ਕਿੱਥੇ ਆਵੇ ਬੰਦੇ ਨੂੰ ਮਾੜਾ ਲੋਕੇਸ਼ਨ ਦੱਸ ਦਈਏ ਭਾਈ।
ਇਹ ਲੋਕੇਸ਼ਨ ਜਦੋਂ ਆਪਾਂ ਸੂਏ ਦੇ ਪੁਲ ਤੇ ਆ ਗਏ, ਅ- ਅ, ਸੰਗਰੂਰੋਂ ਆਉਣਾ ਜਾਂ ਪਿੰਡ ਹੋ ਕੇ ਆਉਣਾ, ਫਿਰ ਤਾਂ ਸੂਏ ਦੇ ਪੁਲ ਤੋਂ ਸਾਹਮਣੇ ਸਾਡੇ ਨਿਕਲਣਗੇ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਜੇ ਇੱਧਰੋਂ ਆਉਣਾ ਬਡੁੱਖਾਂ ਕੰਨੀਓ, ਫਿਰ ਆਉਂਦੀ ਆਪਣਾ ਆਹ ਲੋਕੇਸ਼ਨ ਆਪਣੇ ਨਾਲ ਹੀ ਆ, ਗੇਟ ਵੱਡਾ ਲੋਹੇ ਦਾ ਗੇਟ ਲੱਗਿਆ ਹੋਇਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਆਹ ਗੇਟ ਦਿਖਾ ਦਿੰਦੇ ਆਪਾਂ ਜੀ।
ਹਾਂ,
ਤੇ ਪਿੰਡ ਆਪਣਾ ਜੀ ਚੱਠਾ ਸੇਖਵਾਂ, ਤਹਿਸੀਲ ਸੁਨਾਮ ਜੀ, ਜ਼ਿਲ੍ਹਾ ਸੰਗਰੂਰ।
ਇੱਥੇ ਦੇਖੋ। ਹਾਂ ਹਾਂ, ਆਪਣੇ ਜ਼ਿਲ੍ਹਾ ਵੀ ਸੰਗਰੂਰ ਹੀ ਆ।
ਜ਼ਿਲ੍ਹਾ ਵੀ ਸੰਗਰੂਰ ਹੈ ਜੀ।
ਹਾਂ,
ਠੀਕ ਹੈ ਜੀ। ਤੇ ਨੰਬਰ ਦੱਸ ਦੀ ਆਪਣਾ ਇੱਕ ਵਾਰ ਜੀ।
ਨੰਬਰ ਇਕਾਨਵੇਂ ਇੱਕ ਸੌ ਛਿਆਲੀ
ਅਠਾਨਵੇਂ ਇੱਕ ਸੌ ਛਿਆਲੀ ਜੀ।
ਨੜਿਨਵੇਂ ਸੱਤ ਸੌ ਤੀਹ।
ਨੜਿਨਵੇਂ ਸੱਤ ਸੌ ਤੀਹ ਜੀ।
ਇਹ ਤਾਂ।